ਆ ਮੈਨੂੰ ਨਹੀਂ ਪਤਾ ਕੀ ਨਾਂ ਇਹਦਾ। ਆਹ ਡਾਕਟਰ ਸਾਹਿਬ ਨੇ ਆ ਕੇ ਲੜਾਈ ਕਰਾਈ ਸਾਡੀ। ਗੱਲ ਸੁਣੋ, ਮੈਂ ਵੀ ਵਕੀਲ ਹਾਂ। ਉਹ ਮੇਰੇ ਚਾਚਾ ਹੀ ਸੀ।
ਫਾਇਦਾ ਲਾ ਦੋ ਸਾਨੂੰ ਫਿਰ। ਇਹਨਾਂ ਨੂੰ ਸੱਦੋ ਪੰਜਰਾਂ ਨੂੰ, ਜਿਹੜੇ ਗੱਲ ਪਏ ਆ। ਲੈ ਜਾਓ ਸਾਨੂੰ ਸਾਰਿਆਂ ਨੂੰ ਥਾਣੇ।
ਕੋਈ ਗੱਲ ਨਹੀਂ ਸ਼ੁਰੂ, ਇਹਨੇ ਆ ਕੇ ਗੱਲ ਸ਼ੁਰੂ ਕੀਤੀ। ਆਹ ਡਾਕਟਰ ਨੇ ਗੱਲ ਸਾਰੀ। ਚੰਗਾ ਭਲਾ ਕੰਮ ਆ, ਸਾਰਾ ਸ਼ਾਂਤ ਸੀ। ਆ ਮੈਨੂੰ ਨਹੀਂ ਪਤਾ ਕੀ ਨਾਂ ਇਹਦਾ। ਆਹ ਡਾਕਟਰ ਸਾਹਿਬ ਨੇ ਆ ਕੇ ਲੜਾਈ ਕਰਾਈ ਸਾਡੀ। ਇਹਨਾਂ ਆ ਕੇ ਲੜਾਈ ਕਰਾਈ, ਪਹਿਲਾਂ ਸਾਰਾ ਕੁਝ ਸਹੀ ਚੱਲਣ ਡਿਆ। ਇਹ ਸਰ ਗੱਲ ਪੈਣਾ ਹੈ ਕਿੱਦਾਂ ਸਰ, ਗੱਲ ਸੁਣੋ, ਮੈਂ ਵੀ ਵਕੀਲ ਹਾਂ। ਉਹ ਮੇਰੇ ਚਾਚਾ ਹੀ ਸੀ।
ਫਾਇਦਾ ਲਾ ਦੋ ਸਾਨੂੰ ਫਿਰ। ਇਹਨਾਂ ਨੂੰ ਸੱਦੋ ਪੰਜਰਾਂ ਨੂੰ, ਜਿਹੜੇ ਗੱਲ ਪਏ ਆ। ਲੈ ਜਾਓ ਸਾਨੂੰ ਸਾਰਿਆਂ ਨੂੰ ਥਾਣੇ। ਅਸੀਂ ਆਪਣੀ ਥਾਂ ਤੇ ਬੰਦੇ ਆ, ਅਸੀਂ ਐਵੇਂ ਨਹੀਂ ਆਏ।
ਉਹ
ਲੈ ਜਾ ਫਾਇ, ਇਹ 50 ਬੰਦੇ ਗੱਲ ਪਏ ਸਾਡੇ।
ਗੱਲ ਸੁਣੋ, ਇੱਕ ਘੰਟਾ, ਪੂਰਾ ਇੱਕ ਘੰਟਾ ਸੁਣੋ। ਆ ਸਾਰੇ ਡਾਕਟਰ।
ਤੂੰ ਡਾਕਟਰ।
ਉਹ ਮੈਂ ਆ ਕਰੋ ਗੱਲ।
ਤੂੰ ਨਹੀਂ ਇੱਥੇ ਮੁੰਡਾ ਤੇਰਾ।
ਉਹ ਮੈਂ
ਨਹੀਂ, ਉਹ ਨਹੀਂ
ਆ 50 ਬੰਦੇ ਡਾਕਟਰ ਮੇਰੇ ਗੱਲ ਪੈਣੇ ਆ। ਆਈ ਜੱਜ ਕੀ ਕਰਦਾ ਬਾਂਦਰਾ ਜਿਹਾ।
ਕੋਈ ਗੱਲ ਨਹੀਂ ਸ਼ੁਰੂ, ਇਹਨੇ ਆ ਕੇ ਗੱਲ ਸ਼ੁਰੂ ਕੀਤੀ। ਆਹ ਡਾਕਟਰ ਨੇ ਗੱਲ ਸਾਰੀ। ਚੰਗਾ ਭਲਾ ਕੰਮ ਆ, ਸਾਰਾ ਸ਼ਾਂਤ ਸੀ। ਆ ਮੈਨੂੰ ਨਹੀਂ ਪਤਾ ਕੀ ਨਾਂ ਇਹਦਾ। ਆਹ ਡਾਕਟਰ ਸਾਹਿਬ ਨੇ ਆ ਕੇ ਲੜਾਈ ਕਰਾਈ ਸਾਡੀ। ਇਹਨਾਂ ਆ ਕੇ ਲੜਾਈ ਕਰਾਈ, ਪਹਿਲਾਂ ਸਾਰਾ ਕੁਝ ਸ਼ਾਂਤ ਸੀ। ਪਹਿਲਾਂ ਸਾਰਾ ਕੁਝ ਸਹੀ ਚੱਲਣ ਡਿਆ। ਇਹ ਸਰ ਗੱਲ ਪੈਣਾ ਹੈ ਕਿੱਦਾਂ ਸਹੀ? ਸਰ, ਗੱਲ ਸੁਣੋ, ਮੈਂ ਵੀ ਵਕੀਲ ਹਾਂ। ਉਹ ਮੇਰੇ ਚਾਚਾ ਹੀ ਸੀ।
ਫਾਇਦਾ ਲਾ ਦੋ ਸਾਨੂੰ ਫਿਰ। ਇਹਨਾਂ ਨੂੰ ਸੱਦੋ ਪੰਜਰਾਂ ਨੂੰ, ਜਿਹੜੇ ਗੱਲ ਪਏ ਆ। ਲੈ ਜਾਓ ਸਾਨੂੰ ਸਾਰਿਆਂ ਨੂੰ ਥਾਣੇ। ਅਸੀਂ ਆਪਣੀ ਥਾਂ ਤੇ ਬੰਦੇ ਆ, ਅਸੀਂ ਐਵੇਂ ਨਹੀਂ ਆਏ।
ਉਹ ਸਰ
ਲੈ ਜਾ ਫਾਇ, ਇਹ 50 ਬੰਦੇ ਗੱਲ ਪਏ ਸਾਡੇ।
ਗੱਲ ਸੁਣਦੇ ਨਹੀਂ ਕਿਸੇ ਦੀ।
ਗੱਲ ਸੁਣੋ, ਗੱਲ ਸੁਣੋ, ਇੱਕ ਘੰਟਾ, ਪੂਰਾ ਇੱਕ ਘੰਟਾ ਸੁਣੋ।
ਮੈਨੂੰ ਵੇਖ ਲੈਂਦੇ ਉਹ ਤੂੰ ਡਾਕਟਰ ਹੈ, ਮੈਂ ਮੁੰਡਾ ਤਾਂ ਰਹਿ ਗਿਆ।
ਆ ਸਾਰੇ ਡਾਕਟਰ। ਉਹ ਮੈਂ ਆ, ਕਰੋ ਗੱਲ।
ਤੂੰ ਨਹੀਂ ਇੱਥੇ ਮੁੰਡਾ ਤੇਰਾ।
ਉਹ ਮੈਂ ਓਏ ਓਏ।
ਨਹੀਂ, ਉਹ ਨਹੀਂ।